ਜੀ, ਅੱਜ ਆਪਾਂ ਨਾ ਫੈਂਟ ਦੇ ਦੁੱਧ ਦੇ ਬਾਰੇ ਦੱਸਦੇ ਆਂ ਵੀ ਆਪਾਂ ਹਰ ਕੋਈ ਇਨਸਾਨ ਹੈ, ਕੋਈ ਥੋੜਾ ਕੋਈ ਬਾਹਲਾ ਦੁੱਧ ਪਾਉਂਦਾ ਡੈਅਰੀ ਦੇ ਉੱਤੇ। ਆਪਾਂ ਮੋਸਟਲੀ ਜਿਹੜੇ ਪਿੰਡਾਂ ਵਾਲੇ ਹੁੰਨੇ ਆ, ਆਪਾਂ ਨੂੰ ਸਿੱਧਾ ਕਿਲੋ ਦਾ ਹਿਸਾਬ ਪਤਾ ਹੁੰਦਾ ਵੀ 40 ਰੁਪਏ ਕਿਲੋ ਪੈਂਦਾ, 45, 46, ਆਪਾਂ ਉਹਦੇ ਹਿਸਾਬ ਨਾਲ ਕਿਲੋ ਦਾ ਕੱਢ ਲੈਂਦੇ ਆ, 2 ਕਿਲੋ ਦਾ ਕੱਢ ਲੈਂਦੇ, 3 ਕਿਲੋ ਦਾ। ਪਰ ਅੱਜ ਕੱਲ੍ਹ ਜਿਹੜਾ ਸਿਸਟਮ ਚੱਲਿਆ ਹੋਇਆ, ਫੈਂਟ ਦਾ ਸਿਸਟਮ ਚੱਲਿਆ ਹੋਇਆ, ਫੈਂਟ ਦੇ ਨਾਲ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਵੇਂ ਨਿਕਲਣਾ। ਉਹ ਅੱਜ ਆਪਾਂ ਆਹ ਹਿਸਾਬ ਦੱਸਾਂਗੇ। ਸਿੱਧਾ ਹਿਸਾਬ ਤਾਂ ਹਰ ਕੋਈ ਕਰ ਸਕਦਾ, ਪਰ ਫੈਂਟ ਦਾ ਹਿਸਾਬ ਆਪਾਂ ਅੱਜ ਦੱਸਦੇ ਆਂ ਵੀ ਕਿਵੇਂ ਨਿਕਲੂਗਾ। ਦੇਖੋ ਜੀ ਇੱਧਰ, ਮੰਨ ਲਓ ਅੱਜ ਮੱਝ ਦਾ ਰੇਟ ਹੈ ਜਿਹੜਾ ਤੁਹਾਡੀ ਡੈਅਰੀ ਦਾ ਹੁੰਦਾ ਰੇਟ ਭਾਈ, ਆਹ 8 ਰੁਪਏ 10 ਪੈਸੇ ਰੇਟ, ਕੋਈ 8.70 ਪੈਸੇ ਲਾਉਂਦਾ, ਕੋਈ 9 ਰੁਪਏ ਪੈਸੇ ਲਾਉਂਦਾ। ਇਹ ਰੇਟ ਅੱਡੋ ਅੱਡੀ ਡੈਅਰੀਆਂ ਦੇ ਰੇਟ ਹੁੰਦੇ ਆ। ਕੋਈ ਨੈਸ਼ਨਲ 'ਚ ਪਾਉਂਦਾ, ਕੋਈ ਬਾਣੀ ਡੈਅਰੀ 'ਚ ਪਾਉਂਦਾ, ਕੋਈ ਵੇਰਕਾ 'ਚ ਪਾਉਂਦਾ, ਅੱਡੋ ਅੱਡੀ ਰੇਟ ਹੁੰਦੇ ਆ। ਤੁਸੀਂ ਜਿੱਥੇ ਡੈਅਰੀ 'ਚ ਪਾਉਣੇ ਹੋ ਦੁੱਧ, ਉਹਨੂੰ ਪੁੱਛੋ ਵੀ ਮੱਝ ਦਾ ਰੇਟ ਕੀ ਚੱਲ ਰਿਹਾ ਆਪਣੇ, ਉਹ ਤੁਹਾਨੂੰ ਦੱਸੂਗਾ ਵੀ 8 ਰੁਪਏ 10 ਪੈਸੇ ਚੱਲ ਰਿਹਾ, 8 ਰੁਪਏ 70 ਪੈਸੇ ਚੱਲ ਰਿਹਾ, 9 ਰੁਪਏ ਚੱਲ ਰਿਹਾ। ਮੈਂ ਤੁਹਾਨੂੰ ਅੱਜ 8 ਰੁਪਏ 10 ਪੈਸਿਆਂ ਨਾਲ ਕੱਢੂੰਗਾ। ਤੁਸੀਂ 8 ਰੁਪਏ 70 ਪੈਸਿਆਂ ਨਾਲ ਵੀ ਕੱਢ ਸਕਦੇ ਹੋ, 9 ਰੁਪਏ ਨਾਲ ਵੀ ਕੱਢ ਸਕਦੇ ਹੋ, ਜੇਕਰ ਕੋਈ ਹੋਰ ਹੈ ਤੁਸੀਂ ਉਹਦੇ ਨਾਲ ਵੀ ਕੱਢ ਸਕਦੇ ਹੋ। 8 ਰੁਪਏ 10 ਪੈਸੇ ਮੰਨ ਲਓ ਤੁਹਾਡੇ ਡੈਅਰੀ ਵਾਲੇ ਮੱਝ ਦਾ ਰੇਟ ਦੇ ਰਹੇ ਨੇ, ਤੁਹਾਡੀ ਫੈਟ ਹੈ ਜਿਹੜੀ 7.5 ਆ ਰਹੀ ਹੈ। ਤੁਹਾਡੀ ਫੈਟ ਤੁਹਾਡੀ 7.2 ਵੀ ਆ ਸਕਦੀ ਹੈ, 6.2 ਵੀ ਆ ਸਕਦੀ ਹੈ, 6.3 ਵੀ ਆ ਸਕਦੀ ਹੈ। ਉਸ ਤਰ੍ਹਾਂ ਤੁਸੀਂ ਇੱਥੇ ਭਰ ਲੈਣਾ। ਮੈਂ ਤੁਹਾਨੂੰ 7.5 ਨਾਲ ਕੱਢ ਕੇ ਦਿਖਾ ਰਿਹਾ। 8 ਰੁਪਏ 10 ਪੈਸੇ ਤੁਹਾਡੇ ਡੈਅਰੀ ਜਿੱਥੇ ਦੁੱਧ ਪਾਉਣੇ ਉਹਦੀ ਮੱਝ ਦਾ ਰੇਟ ਰੱਖਿਆ ਹੋਇਆ ਹੈ। ਆਹ 7.5 ਤੁਹਾਡੀ ਫੈਟ ਆਈ ਹੈ, ਇਹਨੂੰ ਤੁਸੀਂ ਗੁਣਾ ਕਰ ਦਿਓ। ਗੁਣਾ ਕਰਕੇ ਆਹ ਜਿਹੜਾ ਰੇਟ ਨਿਕਲਿਆ ਆਊ 60 ਰੁਪਏ 75 ਪੈਸੇ, ਇਹ 1 ਕਿਲੋ ਦਾ ਰੇਟ ਨਿਕਲਿਆ ਆਊਗਾ। 1 ਕਿਲੋ ਦਾ ਰੇਟ ਨਿਕਲਿਆ ਹੈ ਤੁਹਾਡੇ ਕੋਲ। ਮੰਨ ਲਓ ਤੁਸੀਂ ਦੁੱਧ ਪਰਾਉਣੇ ਹੋ, 2 ਕਿਲੋ 400 ਗ੍ਰਾਮ ਤੁਹਾਡਾ ਦੁੱਧ ਹੋਇਆ, ਇੱਥੇ 3 ਕਿਲੋ ਵੀ ਹੋ ਸਕਦਾ, 10 ਕਿਲੋ ਕੁਆਂਟਲ ਵੀ ਹੋ ਸਕਦਾ, ਉਸ ਹਿਸਾਬ ਨਾਲ ਤੁਸੀਂ ਇੱਥੇ ਭਰ ਸਕਦੇ ਹੋ। ਇਹ ਮੈਂ 2 ਕਿਲੋ 400 ਗ੍ਰਾਮ ਦਾ ਕੱਢ ਕੇ ਦਿਖਾ ਰਿਹਾ। ਆਹ ਤੁਹਾਡਾ ਕਿਲੋ ਦਾ ਰੇਟ ਆ ਗਿਆ। ਗਾਹਾਂ ਜਿੰਨਾ ਕਿਲੋ ਦਾ ਰੇਟ ਆ ਗਿਆ, ਉਹਨੂੰ ਤੁਸੀਂ ਜਿੰਨਾ ਤੁਹਾਡਾ ਦੁੱਧ ਹੈ 2 ਕਿਲੋ 400 ਗ੍ਰਾਮ ਨਾਲ ਗੁਣਾ ਕਰ ਦਿਓ, ਤਾਂ ਆਹ ਤੁਹਾਡਾ ਅਸਲੀ ਪੈਸੇ ਬਣ ਗਏ 145 ਰੁਪਏ 8 ਪੈਸੇ ਤੁਹਾਡੇ ਜਿਹੜੇ ਕਿ ਬਣ ਗਏ। ਇਹ ਤਾਂ ਹੈਗਾ ਸੀ ਤੁਹਾਡਾ ਮੱਝ ਦਾ ਹਿਸਾਬ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਗਾਂ ਦੇ ਰੇਟ ਦਾ ਹਿਸਾਬ। ਗਾਂ ਦਾ ਰੇਟ ਥੋੜਾ ਜਿਹਾ ਜ਼ਿਆਦਾ ਹੁੰਦਾ ਇਹ ਤੋਂ, ਕਿਉਂਕਿ ਇਹਦੀ ਫੈਟ ਥੋੜੀ ਜਿਹੀ ਘੱਟ ਆਉਂਦੀ ਹੁੰਦੀ ਹੈ ਗਾਂ ਦੀ। ਮੰਨ ਲਓ 9.15 ਪੈਸੇ, 9.25 ਹੋ ਗਿਆ ਅੰਦਾਜ਼ਨ, 9 ਰੁਪਏ 40 ਪੈਸੇ। ਇਹ ਅੰਦਾਜ਼ਾ ਰੇਟ ਕੋਈ ਵੀ ਹੋ ਸਕਦਾ, ਤੁਹਾਡੇ ਡੈਅਰੀ ਵਾਲੇ ਨੂੰ ਪੁੱਛਣਾ ਪੜੇਗਾ ਵੀ ਕਿੰਨਾ ਮਤਲਬ ਇਹ ਦੁੱਧ ਦਾ ਰੇਟ ਹੈ। ਮੰਨ ਲਓ ਤੁਹਾਡੀ ਫੈਟ 3.8 ਆ ਰਹੀ ਹੈ, 4 ਵੀ ਆ ਸਕਦੀ ਹੈ, 3 ਵੀ ਆ ਸਕਦੀ ਹੈ, 5 ਵੀ ਆ ਸਕਦੀ ਹੈ। ਮੈਂ ਤੁਹਾਨੂੰ ਦੋ ਬਾਰੇ ਦੱਸ ਰਿਹਾ, 3.8 ਤੇ 5.5। ਤੁਹਾਨੂੰ ਮੈਂ 3.8 ਬਾਰੇ ਕੱਢਣਾ ਦੱਸ ਰਿਹਾ ਵੀ ਮੰਨ ਲਓ ਤੁਹਾਡੀ ਫੈਟ 3.8 ਆ ਰਹੀ ਹੈ ਤੇ ਤੁਹਾਨੂੰ ਡੈਅਰੀ ਵਾਲਾ 9.15 ਪੈਸੇ ਰੇਟ ਦੇ ਰਿਹਾ ਹੈ।
3.8 ਤੁਹਾਡੀ ਫੈਟ ਆਈ ਹੈ, 9.15 ਤੁਹਾਡੇ ਡੇਅਰੀ ਵਾਲੇ ਗਾਂ ਦੀ ਫੈਟ ਦੇ ਰਹੇ ਨੇ। ਇਹਨੂੰ ਗੁਣਾ ਕੀਤਾ ਤਾਂ 34 ਰੁਪਏ 77 ਰੁਪਏ ਕਿਲੋ ਦਾ ਰੇਟ ਨਿਕਲਿਆ। ਇਹ ਤੁਹਾਨੂੰ 1 ਕਿਲੋ ਦਾ ਰੇਟ ਤੁਹਾਡਾ ਜਿਹੜਾ ਗਾਂ ਦੁੱਧ ਦੇ ਰਹੀ ਹੈ, ਤੁਹਾਡੀ ਫੈਟ ਆ ਰਹੀ ਹੈ, ਉਹਦਾ ਇਹ ਰੇਟ ਹੈ। ਗਾਹਾਂ ਤੁਹਾਨੂੰ ਮਤਲਬ ਤੁਸੀਂ ਦੁੱਧ ਪਾ ਰਹੇ ਹੋ 1 ਕਿਲੋ 300 ਗ੍ਰਾਮ, ਤੁਸੀਂ ਵੱਧ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ। ਇਹ ਮੈਂ ਤੁਹਾਨੂੰ ਕੱਢ ਕੇ ਦਿਖਾਇਆ। ਜੇਕਰ ਤੁਸੀਂ ਜ਼ਿਆਦਾ ਦੁੱਧ ਪਾਉਣਾ ਤਾਂ ਤੁਸੀਂ ਜ਼ਿਆਦਾ ਇੱਥੇ ਲਿਖ ਸਕਦੇ ਹੋ। ਮੈਂ ਤੁਹਾਨੂੰ 1 ਕਿਲੋ 300 ਗ੍ਰਾਮ ਦੁੱਧ ਦਾ ਕੱਢ ਕੇ ਦਿਖਾ ਰਿਹਾ। 34 ਰੁਪਏ 77 ਪੈਸੇ ਤੁਹਾਡੇ 1 ਕਿਲੋ ਦੁੱਧ ਦੇ ਆਏ ਆ ਤੇ 1 ਕਿਲੋ 300 ਗ੍ਰਾਮ ਤੁਸੀਂ ਦੁੱਧ ਪਾਇਆ ਤਾਂ ਤੁਹਾਡੇ ਪੈਸੇ ਬਣ ਗਏ 45 ਰੁਪਏ 20 ਪੈਸੇ ਬਣ ਗਏ ਆ। ਇੱਥੇ ਤੁਹਾਨੂੰ ਗਾਂ ਦਾ ਰੇਟ ਹੈ ਜਿਹੜਾ ਇਹ ਅਲੱਗ-ਅਲੱਗ ਹੋ ਸਕਦਾ ਹੈ, ਮੱਝ ਦਾ ਰੇਟ ਵੀ ਅਲੱਗ-ਅਲੱਗ ਹੋ ਸਕਦਾ। ਉਸ ਤਰ੍ਹਾਂ ਤੁਸੀਂ ਇੱਥੇ ਭਰ ਕੇ ਤੁਸੀਂ ਇਹ ਕੱਢ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਜੱਸੀ ਜੱਸ ਦੇ ਨਾਂ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਸਾਡਾ ਹੌਸਲਾ ਹੋਰ ਵੱਧ ਸਕੇ, ਤਾਂ ਅਸੀਂ ਇਹੋ ਜਿਹੀਆਂ ਵੀਡੀਓ ਹੋਰ ਪਾ ਸਕੇ, ਤਾਂ ਕਿ ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋ ਸਕੇ, ਤੁਹਾਨੂੰ ਸਿੱਖਿਆ ਆ ਸਕੇ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।